ਜੇਕਰ ਦੋਸਤੋ ਤੁਸੀਂ ਨੇ ਪ੍ਰੀ ਵੈਡਿੰਗ ਵਗੈਰਾ ਕਰਨੀ ਹੁੰਦੀ ਆ ਤਾਂ ਇੱਥੇ ਮੈਂ ਤੁਹਾਨੂੰ ਰეკਮੈਂਡ ਕਰਾਂਗਾ ਵੀ ਇੱਥੇ ਜ਼ਰੂਰ ਆਓ। ਸਾਇਲੈਂਟ ਨੇ, ਕੁਝ ਬੋਲ ਨਹੀਂ ਰਹੇ, ਕੁਝ ਬੋਲ ਕਿਉਂ ਨਹੀਂ ਰਹੇ ਜੀ? ਖੁੱਲ ਕੇ ਬੋਲੋ ਜੋ ਵੀ ਕੁਝ ਬੋਲਣਾ ਮਿੱਤਰੋ।
ਚਿੜੀਆਂ ਵੀ ਹੋਈਆਂ ਵਿੱਚ ਹਨਾ, ਸੀਗੀਆਂ, ਰੱਖੀਆਂ ਹੋਈਆਂ ਤੀ ਇਹਨਾਂ ਨੇ।
ਹਾਂ ਹਾਂ,
ਤੇ ਉਹ ਮੈਨੂੰ ਲੱਗਦਾ ਹੋਈਆਂ ਕਿਤੇ ਬਾਹਰ ਗਈ ਸੀ।
ਮਜ਼ਾ ਆ ਰਿਹਾ ਜੀ?
ਸਵਿਮਿੰਗ ਪੂਲ ਵੀ ਆ ਭਾਜੀ ਇੱਕ ਆਪਣਾ, ਉਰੇ ਆਪਾਂ ਇੰਜੋਏ ਕਰੀਦਾ ਆ ਕੇ ਡੇਲੀ।
ਓਕੇ।
ਵੀਕ 'ਚ ਇੱਕ ਅੱਧੀ ਵਾਰ, ਜਿਵੇਂ ਵੀਕਐਂਡ ਹੋ ਗਿਆ, ਸ਼ਨੀਵਾਰ ਨੂੰ ਇੱਥੇ ਆ ਜਾਈਦਾ।
ਹੂੰ।
ਤੇ ਆਪਣੇ ਸਾਰੇ ਯਾਰ ਬੇਲੀ ਇਕੱਠੇ ਹੋ ਕੇ ਉਰੇ ਇੰਜੋਏ ਕਰਦੇ ਆ ਸਾਰੇ ਜਣੇ, ਬਹੁਤ ਵਧੀਆ ਲੱਗਦਾ ਜੀ। ਟਾਈਮ ਪਾਸ ਉਰੇ ਵਧੀਆ ਹੋ ਜਾਂਦਾ ਜੀ ਆਪਣਾ, ਹਨਾ।
ਓਕੇ ਓਕੇ।
ਹਾਂਜੀ ਹਾਂਜੀ।
ਇਹ ਆਪਣਾ ਖਾਣਾ ਖੂਣਾ ਖਾਣਾ ਹੁੰਦਾ ਇਹਨਾਂ ਨੇ, ਲੰਚ ਟਾਈਮ ਹੋ ਜਾਂਦਾ ਹੈਗਾ, ਘੁੰਮਣ ਆਉਂਦੇ ਨੇ ਜਦੋਂ ਸਾਰੇ ਜਣੇ। ਆ ਕੁਰਸੀਆਂ ਕਰਸੀਆਂ ਰੱਖੀਆਂ ਇਹਨਾਂ ਨੇ। ਆਹ ਦੇਖੋ ਜੀ, ਬੈਠ ਜਾਓ ਜੀ ਸਾਰੇ ਜਣੇ, ਕਰੋ ਇੰਜੋਏ।
ਆ ਜੌਨ ਭਾਜੀ, ਤੁਸੀਂ ਵੀ ਆ ਜਾਓ ਯਾਰ।
ਹੂੰ ਉੱਤਰ ਪਲੋ ਦੇਖੋ ਜੀ।
ਉਹ ਇਹ ਐਡਿਟ ਕਰ ਦਿਓ ਭਾਜੀ, ਇਹ ਨਾ
ਹਾਂ, ਇਹ ਕੱਟ ਦਾਂਗੇ ਦੋਸਤੋ, ਹੈਪਨ ਹੋ ਗਿਆ ਸੀ ਥੋੜਾ ਜਿਹਾ।
ਇਹ ਐਡਿਟ ਕਰ ਦਿਓ ਭਾਜੀ।
ਹਾਂਜੀ ਦੋਸਤੋ, ਇੱਧਰ ਆਪਾਂ ਘੁੰਮ ਰਿਆ, ਨਜ਼ਾਰਾ ਆ ਰਿਹਾ ਬਾਬੇ, ਪੂਰਾ ਰੰਗ ਬੰਨਿਆ ਪਿਆ। ਆਹ ਦੇਖੋ ਕਿੰਨਾ ਸੋਹਣਾ ਘਾਹ।
ये गाइस ਚੇਤਕ।
ਸੋ ਆਪਾਂ ਕੋਸ਼ਿਸ਼ ਕਰਾਂਗੇ ਹੱਥਾਂ ਤੇ ਤੁਰਨ ਦੀ ਮਿੱਤਰੋ, ਤੁਹਾਨੂੰ ਹੱਥਾਂ ਤੇ ਤੁਰਨ ਦੀ ਕੋਸ਼ਿਸ਼ ਕਰਾਂਗੇ, ਦੇਖਿਆ ਨੇ ਆ ਵੀ ਹੱਥਾਂ ਤੇ ਕਿੱਦਾਂ ਤੁਰਿਆ ਜਾਂਦਾ।
अरे जाने।
ਆਪਣੀ ਵੀ ਵੈਡਿੰਗ ਵਾਸਤੇ ਹੈ ਨਾ,
हाँ, ये हम
ਆਪਣੀ ਵੀ ਵੈਡਿੰਗ ਵਾਸਤੇ ਹੈ ਨਾ।
क्या बात। जॉन
ਸੋ ਮਿੱਤਰੋ, ਕਿੱਦਾਂ ਲੱਗਿਆ ਤੁਹਾਨੂੰ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ।
ਜੌਨ ਇੱਧਰ ਘੁਮਾ।
ਤਾਰੇ ਜੇ ਤਾਂ ਟੁੱਟਣ ਲੱਗ ਗਏ।
ਉੱਠ ਜਾ। ਗਾਇਸ, ਇਹ ਚੇਤਕ ਹੈ, ਇਹ ਦੇਖੋ। ਗੱਡੀ 'ਚ ਜਾਵਾਂਗੇ, ਗੱਡੀ 'ਚ ਬੈਠਾਂਗੇ, ਗੱਡੀ ਦਾ ਸਵਾਦ ਲਵਾਂਗੇ ਹੁਣੀ।
ਆਹ ਦੇਖੋ ਜੀ, ਇਹ ਆਪਣਾ ਚੇਤਕ। ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ।
ਕੀ ਹੋਇਆ?
ਸੋ ਗਾਣਾ।
ਕੁਝ ਦਿਖ ਰਿਹਾ?
ਚਲੋ ਮਿੱਤਰੋ, ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆਪਾਂ ਤੁਹਾਨੂੰ ਗੱਡੀ ਦਿਖਾਣੇ ਆਪਣੀ
ਹਾਂ, ਉਹ ਆ ਦੇਖੋ, ਇਹ ਪੈ ਪੈ
ਪੀਲੀ ਗੱਡੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਓ ਜੀ ਮਿੱਤਰੋ, ਬਣੇ ਰਹੋ ਵੀਡੀਓ ਦੇ ਐਂਡ ਤੱਕ।
ਇਹ ਚੇਤਕ ਸਾਡਾ, ਇਹ ਅਸੀਂ
ਮੈਂ ਤਾਂ ਚੇਤਕ।
ਅੰਬਾਲੇ ਨੂੰ, ਠੀਕ ਹੈ ਜੀ।
ਅੱਛਾ ਜੀ। ਸੋ ਇਸ ਸਮੇਂ ਸੈਰੀ ਵੀਰਾ ਗੱਡੀ ਡਰਾਈਵ ਕਰ ਰਿਹਾ ਤੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ ਜੀ?
ਬਹਿ ਜਾਓ ਜੀ, ਮਾਰ ਲਓ ਅੰਬਾਲਾ ਦਾ
ਮਾਨ ਸਾਹਿਬ।
ਜਾ ਰਹੇ ਅਸੀਂ ਅੰਬਾਲੇ ਨੂੰ ਜੀ।
ਅੰਬਾਲਾ।
ਹਾਂਜੀ, ਉਹ ਕੁਛ ਸਮਾਨ ਚ ਲੈ ਕੇ ਆਉਣਾ ਸੀ।
ਓਕੇ। ਪੰਜਾਬ 'ਚ ਕਿਤੇ ਹੋਰ ਜਗ੍ਹਾ ਨਹੀਂ ਮਿਲੀ, ਹਰਿਆਣੇ 'ਚ ਜ਼ਰੂਰ ਮਿਲਣਾ।
ਉਹ ਸਾਡਾ ਸਾਡਾ ਉੱਥੇ ਜੱਦੀ ਘਰ ਹੈ ਜੀ।
ਚੰਡੀ ਚੁੰਡੀਗੜ੍ਹ ਵਗ ਜਾਓ ਉਧਰ, ਜੱਦੀ ਘਰ है।
ਹਾਂਜੀ।
तो ऐसी बात है। चलो जी, ये हरियाणा के भाई साहब हैं, शौर्य हैं। चलो दोस्तों, आज हम आपको
ਮੇਰੀ ਕਰਕੇ ਰੁਕ ਗਿਆ।
ਆਪਾਂ ਤੁਹਾਨੂੰ ਫਿਰ ਕੋਈ ਪੁਆਇੰਟ।
ਸੋ ਦੋਸਤੋ, ਫਾਈਨਲੀ ਅਸੀਂ ਇੱਧਰ ਹੱਥਾਂ ਤੇ ਤੁਰ ਕੇ ਥੱਕ ਗਏ ਸੀਗੇ, ਹੁਣ ਆਰਾਮ ਕਰ ਰਹੇ ਹਾਂਗੇ। ਵਧੀਆ ਹੋ ਰਿਹਾ ਸਿਸਟਮ। ਹਾਈਲੈਂਡ ਸਪ੍ਰਿੰਗਸ ਦੇਖ ਸਕਦੇ ਹੋ ਮਿੱਤਰੋ, ਉਧਰ ਹਾਂਜੀ ਸਾਰੇ ਨਸ਼ਾ ਕਰ ਰਹੇ ਨੇ। ਆਹ ਕੀ ਆ?
ये हम ये हमारा ये अभी आ चुके हैं। आजा लाडो।
ਸਾਰੇ ਇੱਧਰ ਆਓ ਸਾਰੇ ਜਣੇ।
ਫੋਟੋ ਘੈਂਟ ਆਊਗੀ ਹੈ ਨਾ।
ਹੂੰ ਸੋ ਹੁਣ ਦੋਸਤੋ, ਤੁਸੀਂ ਜਿੰਨੇ ਵੀ ਹੋ ਸਾਰੇ ਜਣੇ, ਅੱਜ ਆਪਾਂ ਵੋਟਾਂ 'ਚ ਖੜਿਆ, ਤੁਸੀਂ ਆਪਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ, ਕਿਉਂਕਿ ਜੇਕਰ ਮੇਰੀ ਕਾਮਯਾਬੀ ਆ ਤਾਂ ਤੁਹਾਡੀ ਕਾਮਯਾਬੀ ਆ। ਅੱਜ ਆਪਾਂ ਪ੍ਰਧਾਨਗੀ ਦੀਆਂ ਵੋਟਾਂ ਦੇ ਵਿੱਚ ਖੜਿਆਂਗੇ। ਮੈਂ ਤਾਂ ਤੁਹਾਡੇ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤਿਆਓ।
ਚੋਣ ਨਿਸ਼ਾਨ,
ਚੋਣ ਨਿਸ਼ਾਨ ਆਪਣਾ ਜੀ, ਹਾਂ ਜੀ, ਛੱਤਰ। ਸੋ ਸੱਤਰ ਚੋਣ ਨਿਸ਼ਾਨਾ, ਬਹੁਤ ਜਲਦੀ ਆਪਾਂ ਪੋਸਟਰ ਅਨਾਉਂਸ ਕਰਾਂਗੇ, ਪੋਸਟਰ ਛਪਾ ਦੇਣੇ ਨੇਗੇ ਪ੍ਰਧਾਨਗੀ ਦੇ। ਬਾਕੀ ਅਬ ਨਾਰਾ ਤਾਂ ਲਾ ਦਿਓ ਕੰਜਰ ਦੇ, ਖੜੇ ਹੋ।
ਚੋਣ ਨਿਸ਼ਾਨ
ਜਿੰਦਾਬਾਦ ਜਿੰਦਾਬਾਦ। ਚਲੋ ਮਿੱਤਰੋ, ਹੁਣ ਆਪਾਂ ਅੱਗੇ ਚੱਲਦੇ ਹਾਂ। ਬਾਈ ਖੁਸ਼ ਆ ਬਾਈ, ਕਿਹੜੀ ਕੈਮਰਾ ਮਾਰ ਦੇ ਇੱਕ ਵਾਰੀ। ਬਾਈ ਬਹੁਤ ਖੁਸ਼ ਆ। ਕਿੱਦਾਂ ਲੱਗਿਆ ਬਾਈ? ਓਕੇ ਓਕੇ। ਚਲੋ ਸੋ ਦੋਸਤੋ, ਹੁਣ ਥੋੜਾ ਜਿਹਾ ਖੁੱਲਣ ਲੱਗ ਰਹੇ ਹਾਂਗੇ, ਕਿਉਂਕਿ ਹਾਂ ਖੁੱਲ ਕੇ ਸਿਸਟਮ ਹੁੰਦਾ।
ਸਬਸਕ੍ਰਾਈਬ ਕਰਵਾ ਦਾਂਗੇ।
ਆਹ ਦੇਖੋ ਜੀ ਮਿੱਤਰੋ, ਇੱਕ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਸੋ ਪਿੰਡਾਂ ਦੇ ਵਿੱਚ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੇ ਆਹ ਇਹ ਦਰਖਤ ਦਾ। ਬਾਕੀ ਜਿਹਨੂੰ ਜਿਹਨੂੰ ਪਤਾ ਤਾਂ ਦੱਸਣ ਦੀ ਕੋਸ਼ਿਸ਼ ਕਰੋ। ਬਾਕੀ ਮੈਂ ਆਪਣੇ ਮਿੱਤਰ ਨੇ, ਬਾਬਾ ਜੀ ਤੁਹਾਨੂੰ ਪਤਾ ਕਿਸੇ ਨੂੰ ਇਸ ਚੀਜ਼ ਬਾਰੇ ਕੀ ਹੈ ਇਹ, ਇਸ ਦਾ ਨਾਮ ਦਰਖਤ ਦਾ?
ਇਹ ਇਟਲੀ ਇਟਲੀ ਦਾ ਦਰਖਤ ਹੈ।
ਸੋ ਮਿੱਤਰੋ, ਇਹ ਪੰਜਾਬ ਦੇ ਵਿੱਚ ਦਰਖਤ ਆ, ਇਹ ਦਰਖਤ ਇਟਲੀ ਦਾ। ਜਿਵੇਂ ਇਟਲੀ ਉਹ ਹੁੰਦੀ ਸੀਗੀ ਆਪਣਾ ਮਹਾਰਾਸ਼ਟਰ ਗਏ ਸੀ ਆਪਾਂ ਹਨਾ, ਉਧਰ ਇਟਲੀ ਚੋਖਾ ਹੋਇਆ ਕਰਦਾ ਸੀ, ਉਹ ਨਹੀਂ ਹੈਗੀ ਇਹ ਇਹ ਪਰ ਟਰੀ ਆ ਇੱਕ ਹਨਾ, ਆਪਾਂ ਬੂਟਾ ਵੀ ਕਹਿ ਦਿੰਦੇ ਆਂਗੇ, ਟਰੀ ਆ ਇਹ ਦਰਖਤ ਆ ਇਟਲੀ। ਸੋ ਮਿੱਤਰੋ, ਚਲੋ ਆਪਾਂ ਅੱਗੇ ਚੱਲਦੇ ਆਂ, ਅੱਗੇ ਦਿਖਾਉਂਦੇ ਆ ਤੁਹਾਨੂੰ।
ਅੱਗੇ ਨਹੀਂ ਭਾਜੀ, ਅੰਦਰ ਨਹੀਂ ਜਾਣਾ।
ਹਾਂਜੀ ਦੋਸਤੋ, ਜੋ ਤੁਸੀਂ ਇਸ ਸਮੇਂ ਲੋਕੇਸ਼ਨ ਦੇਖ ਰਹੇ ਹੋ, ਸੋ ਇਹ ਲੋਕੇਸ਼ਨ ਬਹੁਤ ਜ਼ਿਆਦਾ ਫੇਮਸ ਆ। ਤੁਸੀਂ ਸਾਰੇ ਜਣਿਆਂ ਨੇ ਇਹ ਲੋਕੇਸ਼ਨ ਦੇਖੀ ਹੋਣੀ। ਇਹ ਲੋਕੇਸ਼ਨ ਕੀ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਲੋਕੇਸ਼ਨ ਜੋ ਕਿ ਪੰਜਾਬ ਦੇ ਬਹੁਤ ਹੀ ਮੰਨੇ ਪਰਮੰਨੇ ਹਨਾ, ਡਾਊਨ ਟੂ ਅਰਥ ਬੰਦੇ ਨੇਗੇ। ਸੋ ਉਹਨਾਂ ਦੀ ਲੋਕੇਸ਼ਨ, ਉਹਨਾਂ ਦਾ ਗਾਣਾ ਜਿਹੜਾ ਨਵਾਂ ਨਵਾਂ ਗਾਣਾ ਸ਼ੂਟ ਹੋਇਆ ਹੁਣੇ ਸੱਬੇ ਬਾਈ ਦਾ, ਸੋ ਉਹ ਲੋਕੇਸ਼ਨ ਆ ਇਹ। ਚਲੋ ਮਿੱਤਰੋ, ਤੁਹਾਨੂੰ ਦਿਖਾ ਦਿੰਦੇ ਆਪਾਂ ਕੱਲੀ ਕੱਲੀ ਗੱਲਬਾਤ ਕੀ ਆ ਇਹ। ਆਹ ਦੇਖ ਸਕਦੇ ਹੋ ਮਿੱਤਰੋ, ਇੱਥੇ ਸੱਬੇ ਬਾਈ ਦਾ ਗਾਣਾ ਸ਼ੂਟ ਹੋਇਆ ਸੀਗਾ। ਸੋ ਸੱਬੇ ਬਾਈ ਦਾ ਗਾਣਾ ਜਿੰਨਾ ਚੱਲਿਆ ਨਾ, ਉਨੀ ਜ਼ਿਆਦਾ ਲੋਕੇਸ਼ਨ ਇਹ ਫਿੱਟ ਹੋਈ ਹੈਗੀ। ਚਲੋ ਜੀ ਮਿੱਤਰੋ, ਇੱਧਰ ਆਪਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹਾਂਜੀ ਮਿੱਤਰੋ, ਬੱਗਿਓ ਤਿੱਤਰੋ, ਬੈਸਟ ਫਰੈਂਡ ਫੋਰਐਵਰ। ਦੇਖੋ ਜੀ ਮਿੱਤਰੋ, ਕਿੰਨੀ ਸੋਹਣੀ ਕਲਾਕਾਰੀ ਹੈ ਹਨਾ, ਕਲਾਕਿਰਤੀ ਹੈਗੀ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਅਲੋਪ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਆਹ ਦੇਖੋ ਜੀ, ਆਹ ਕੀ ਬਣਾਇਆ ਹੋਇਆ, ਕਿੰਨਾ ਸੋਹਣਾ ਸਿਸਟਮ ਆ ਹਨਾ।
ਟੈਲੀਫੋਨ ਬੂਥ ਹੁੰਦਾ ਹੈ ਨਾ ਉਹ।
ਟੈਲੀਫੋਨ ਬੂਥ, ਵਾਹ ਜੀ ਵਾਹ, thank you so very much. ਦੋ ਸੌ ਵੈਰੀ ਮੱਚ ਵੀ ਕਹਿ ਸਕਦੇ ਆ ਕਿਉਂਕਿ ਵੱਧ ਹੋ ਗਿਆ, ਸੌ ਵੈਰੀ ਮੱਚ ਨਹੀਂ, ਦੋ ਸੌ ਵੈਰੀ ਮੱਚ ਬਾਈ ਜੀ ਨੇ ਦੱਸਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ, ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਆ, ਕੋਟਨ ਕੋਟਨ ਪ੍ਰਣਾਮ ਕਰਦੇ ਆ। ਸੋ ਮਿੱਤਰੋ, ਹੁਣ ਦੇਖੋ ਸੀਸੇ ਹਨਾ, ਆਹ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਹੋਇਆ ਹਨਾ ਆਲਣਾ ਜਾਂ। ਮਿੱਤਰੋ, ਇੱਥੇ ਪਹਿਲਾਂ ਚਿੜੀਆਂ ਚੁੜੀਆਂ ਜੀਆਂ ਬੈਠਾ ਕਰਦੀਆਂ ਸੀਗੀਆਂ, ਉਹ ਸਿਸਟਮ, ਕਿਉਂਕਿ ਅੱਜ ਕੱਲ ਦਰਖਤ ਬਹੁਤ ਘੱਟ ਰਹੇ ਨੇ, ਦਰਖਤਾਂ ਨੂੰ ਲੋਕ ਵੱਢ ਰਹੇ ਨੇ ਤੇ ਹੁਣ ਆਰਟੀਫੀਸ਼ੀਅਲ ਬਨਾਵਟੀ ਚੀਜ਼ਾਂ ਆ ਗਈਆਂ। ਆਹ ਦੇਖਿਆ ਜੀ ਇਹਨਾਂ ਨੂੰ ਥੋੜਾ ਜਿਹਾ। ਸੋ ਦਰਖਤਾਂ ਦੇ ਉੱਪਰ ਪਹਿਲਾਂ ਜਿਹੜੇ ਆਲਣੇ ਹੋਇਆ ਕਰਦੇ ਸੀ, ਹੁਣ ਦਰਖਤ ਨਹੀਂ ਹੈਗੇ, ਇਹ ਸਾਰੀਆਂ ਬਨਾਵਟੀ ਚੀਜ਼ਾਂ ਆ ਗਈਆਂ। ਮਿੱਤਰੋ, ਦੇਖ ਸਕਦੇ ਹੋ ਤੁਸੀਂ, ਇਹ ਤਾਰਾਂ ਦਾ ਬਣਿਆ ਹੋਇਆ ਹੈਗਾ, ਇਹ ਤਾਰਾਂ ਦਾ ਬਣਾਇਆ ਹੋਇਆ ਚਿੜੀਆਂ ਵਾਸਤੇ। ਬਾਕੀ ਇੱਕ ਡੈਕੋਰੇਟ ਵੀ ਚੀਜ਼ ਕਹਿ ਸਕਦੇ ਆਪਾਂ, ਡੈਕੋਰੇਸ਼ਨ ਵਾਸਤੇ ਹੀ ਹੈ ਇਹ ਸਾਰਾ ਕੁਝ, ਕਿਉਂਕਿ ਜੋ ਚੀਜ਼ਾਂ ਪਹਿਲਾਂ ਹੋਇਆ ਕਰਦੀਆਂ ਸੀ ਉਹ ਅਲੋਪ ਹੋ ਗਈਆਂ ਨੇ। ਚਲੋ ਆਪਾਂ ਤੁਹਾਨੂੰ ਲਾਈਟ ਵੀ ਦਿਖਾ ਦਿੰਦੇ, ਲਾਈਟਿੰਗ ਸਿਸਟਮ ਲਾਇਆ ਹੋਇਆ ਇਹਨਾਂ ਨੇ ਸਾਰਾ, ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਚਲੋ ਮਿੱਤਰੋ, ਹੁਣ ਅੱਗੇ ਚੱਲਦੇ ਆਂ, ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ। ਹੁਣ ਆਪਾਂ ਅੱਗੇ ਦਿਖਾਣਾ ਤੁਹਾਨੂੰ, ਹੋਰ ਕੁਝ ਦਿਖਾਇਆ ਜਾਊਗਾ। ਕੱਸਾ ਦੇਖ ਸਕਦੇ ਹੋ ਤੁਸੀਂ, ਕਾਲਾ ਕੱਸਾ ਮਿੱਤਰਾਂ ਦਾ, ਰਾਤੀ ਟੁੱਟ ਗਈ, ਨੀਂਦ ਨਾ ਆਈ। ਚਲੋ ਜੀ ਮਿੱਤਰੋ, ਅੱਗੇ ਚੱਲਦੇ ਆਂ। ਆਹ ਦੇਖੋ ਜੀ ਲਾਈਟਾਂ ਕਿੰਨੀਆਂ ਸੋਹਣੀਆਂ ਨੇ। ਰਾਤ ਨੂੰ ਜਦੋਂ ਲਾਈਟਾਂ ਚੱਲਦੀਆਂ ਨੇ ਨਾ ਤਾਂ ਲਾਈਟਿੰਗ ਪੂਰਾ ਮਜ਼ਾ ਆਉਂਦਾ। ਕਿਆ ਬਾਬਾ ਜੀ? ਹਾਂ, ਇਹਨਾਂ ਨੇ ਵੀ ਕਿਹਾ ਸੀ ਪੂਰਾ ਮਜ਼ਾ ਆਉਂਦਾ।
ਲਾਈਟਾਂ ਵੀ ਲਾਤੀਆਂ ਬਾਈ।
ਅੱਗੇ ਆਈਏ, ਅਸੀਂ ਵੀ ਅੰਦਰ ਆਈਏ। ਹਾਂ, ਲਾਈਟਾਂ ਚਲਾ ਦਿਓ। ਸੋ ਲਾਈਟਾਂ ਚਲਾ ਰਹੇ ਨੇਗੇ ਬਾਈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਆਪਾਂ ਨੂੰ ਪਰਮਿਸ਼ਨ ਦੇਤੀ, ਕਹਿੰਦਾ ਕੋਈ ਚੱਕਰ ਨਹੀਂ ਜੀ, ਅਸੀਂ ਲਾਈਟਾਂ ਚਲਾਉਂਦੇ ਹਾਂ, ਤੁਸੀਂ ਬਣਾਓ ਵੀਡੀਓ, ਕੋਈ ਦਿੱਕਤ ਨਹੀਂ। ਚਲੋ ਜੀ ਅੱਗੇ ਆਨੇ ਆਪਾਂ। ਵਾਹ ਜੀ ਵਾਹ, ਵੈਰੀ ਨਾਈਸ। ਸੋ ਮਿੱਤਰੋ, ਇੱਧਰ ਦੇਖ ਸਕਦੇ ਹੋ ਤੁਸੀਂ, ਕਿਤਾਬਾਂ ਰੱਖੀਆਂ ਹੋਈਆਂ ਨੇ। ਇਨਸਾਨ ਦੀ ਜ਼ਿੰਦਗੀ, ਅਸਲ ਜ਼ਿੰਦਗੀ ਕਿਤਾਬਾਂ ਨੇ। ਜੇਕਰ ਤੁਸੀਂ ਕਿਤਾਬਾਂ ਪੜ੍ਹੋਗੇ ਤਾਂ ਤੁਹਾਨੂੰ ਜ਼ਿੰਦਗੀ ਅੱਗੇ ਲੋਕਾਂ ਦੇ ਵਿੱਚ ਵਿਚਰਨ ਦਾ ਪਤਾ ਲੱਗੂਗਾ, ਸਾਰੀਆਂ ਚੀਜ਼ਾਂ ਹਨਾ। ਜੋ ਬੰਦਾ ਸਿੱਖ ਰਿਹਾਗਾ ਉਹ ਕਿਤਾਬਾਂ ਤੋਂ ਹੀ ਸਿੱਖ ਰਿਹਾਗਾ, ਜੇ ਕਿਤੇ ਅੱਗੇ ਜਾਣਾ ਤਾਂ ਕਿਤਾਬਾਂ ਤੋਂ ਹੀ ਹਨਾ। ਬਾਕੀ ਅੱਗੇ ਮਿੱਤਰੋ ਦੇਖ ਸਕਦੇ ਹੋ ਤੁਸੀਂ, ਇੱਧਰ ਦੇਖੋ ਜੀ ਕਿੰਨੀ ਸੋਹਣੀ ਉਹੀ ਸਿਨਰੀਆਂ ਹੋ ਗਈਆਂ ਬਣਾਈਆਂ ਹੋਈਆਂ ਨੇ, ਇੱਕ ਟੋਰੀਆ ਮੈਲਬਰਨ, ਉਹ ਸਾਰਾ ਸਿਸਟਮ। ਬਾਕੀ ਬਾਈ ਜੀ, ਬਾਈ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਮਿੰਟ, ਥੋੜਾ ਜਿਹਾ ਬਿਜੀ ਨੇ ਬਾਈ ਜੀ, ਇਹ ਕਹਿੰਦੇ ਅਸੀਂ ਲਾਈਟਿੰਗ ਵਗੈਰਾ ਤੁਹਾਨੂੰ ਲਾ ਕੇ ਫੇਰ ਇਹ ਸਾਰੀ ਗੱਲਬਾਤ ਕਰਾਂਗੇ। ਬਾਕੀ ਹੁਣ ਤੁਸੀਂ ਇੱਧਰ ਦੇਖਦੇ ਆਂਗੇ, ਦੇਖੋ ਕਿੰਨੀ ਸੋਹਣੀ ਚੀਜ਼ ਆ। ਆਹ ਬਾਈ ਜੀ ਮੈਨੂੰ ਲੱਗਦਾ ਕੋਈ ਕਲਾਕਾਰ ਨੇ ਹਨਾ, ਆਹ ਦੇਖ ਸਕਦੇ ਹੋ ਤੁਸੀਂ ਗਿਟਾਰ ਤੇ ਬਾਈ ਜੀ ਕੁਝ ਲਿਖ ਰਹੇ ਨੇ, ਗੀਤਕਾਰੀ ਦਾ ਕੰਮ ਕਰਦੇ ਨੇ। ਬਾਕੀ ਹੁਣ ਆਪਾਂ ਇਹਨਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ ਵੀਰ ਜੀ, ਮੈਂ ਤੁਹਾਡਾ ਇੱਕ ਗਾਣਾ ਸੁਣਿਆ ਸੀ, ਬਹੁਤ ਜ਼ਿਆਦਾ ਫੇਮਸ ਹੋ ਰਿਹਾ ਉਹ ਗਾਣਾ, ਸੋ ਤੇ ਰੀਲਾਂ ਵੀ ਬਹੁਤ ਬਣ ਰਹੀਆਂ ਨੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ
ਵੀ ਵਧੀਆ ਸਪੋਰਟ ਕਰੋ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਸਪੋਰਟ ਕਰੋ, ਲਾਈਕ ਕਮੈਂਟ ਸ਼ੇਅਰ ਕਰੋ ਜੀ।
ਹਾਂ, ਉਹ ਸ਼ੇਅਰ ਕਰੋ।
ਹਾਂਜੀ।
ਇਹ ਤੁਸੀਂ ਖੁਦ ਲਿਖਦੇ ਹੋ ਜਾਂ ਕਿਵੇਂ ਕੋਈ ਨਿਹਾਲਗੜ੍ਹ ਤੋਂ ਕੋਈ ਮੁੰਡਾ ਗੁਰਪ੍ਰੀਤ ਵਗੈਰਾ ਉਹਨੇ ਕਿਸੇ ਲਿਖਿਆ?
ਹਾਂ ਹਾਂਜੀ ਹਾਂਜੀ ਉਹਨੇ ਕਿਹਾ ਸੀ ਉਹਨੇ।
ਅੱਛਾ, ਉਹਨੇ ਲਿਖਿਆ ਹੋਇਆ ਗਾਣਾ।
ਹਾਂਜੀ ਹਾਂਜੀ ਉਹਨੇ ਲਿਖਿਆ ਹੋਇਆ।
ਅੱਛਾ, ਵਧੀਆ ਚੱਲ ਰਿਹਾ ਗਾਣਾ।
ਹਾਂਜੀ, ਬਹੁਤ ਵਧੀਆ ਜੀ।
ਹਾਂ, ਅੱਛਾ ਜੀ।
ਤੇ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਮੈਨੂੰ ਸਪੋਰਟ ਕਰੋ ਤੇ ਕਿਉਂਕਿ ਸਪੋਰਟ ਭਰਾਵਾਂ ਵੱਲੋਂ ਹੀ ਹੁੰਦੀ ਹੈ।
ਹੂੰ ਬਿਲਕੁਲ ਜੀ, ਬਿਲਕੁਲ। Thank you so very much, ਧੰਨਵਾਦ ਤੁਹਾਡਾ। ਚਲੋ ਮਿੱਤਰੋ, ਹੁਣ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ ਜੀ, ਇਹਨੂੰ ਰੱਖੋ ਤੁਸੀਂ ਨਹੀਂ ਮਾਈਕ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਾਇਆ ਹੋਇਆ। ਜੇਕਰ ਦੋਸਤੋ ਤੁਸੀਂ ਨੇ ਪ੍ਰੀ ਵੈਡਿੰਗ ਵਗੈਰਾ ਕਰਨੀ ਹੁੰਦੀ ਆ ਤਾਂ ਇੱਥੇ ਮੈਂ ਤੁਹਾਨੂੰ ਰეკਮੈਂਡ ਕਰਾਂਗਾ ਵੀ ਇੱਥੇ ਜ਼ਰੂਰ ਆਓ। ਇੱਥੇ ਤੈਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਪ੍ਰੀ ਵੈਡਿੰਗ ਵਾਸਤੇ, ਫੋਟੋ ਸ਼ੂਟ ਵਾਸਤੇ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਇਹ ਸਿਸਟਮ ਮਿਲ ਜੂਗਾ ਸਾਰਾ। ਤੁਸੀਂ ਇੱਥੇ ਆ ਕੇ ਫੋਟੋਆਂ ਵਗੈਰਾ ਕਰ ਸਕਦੇ ਹੋ। ਆਹ ਦੇਖੋ ਜੀ, ਇੱਧਰ ਦੇਖੋ ਸਿਨਰੀ, ਧਰਮਿੰਦਰ ਤੇ ਹਿਮਾ ਮਾਲਿਨੀ ਦੀ ਸਿਨਰੀ ਹੈਗੀ ਹਨਾ। ਆਹ ਮਿੱਤਰੋ, ਜਿਹਨੂੰ ਜਿਹਨੂੰ ਪਤਾ ਇਹਨਾਂ ਦਾ ਐਕਟਰਸ ਦਾ ਨਾਮ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ ਜੀ। ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਬਹੁਤ ਹੀ ਰੋਚਕ ਗੱਲ ਹੋਣ ਵਾਲੀ ਹੈ ਇੱਕ, ਮੈਂ ਤੁਹਾਨੂੰ ਦੱਸੂਗਾ ਜ਼ਰੂਰ। ਆਹ ਦੇਖੋ ਸੱਜਣੋ, ਆ ਜਾਓ ਜੀ ਸਰ, ਆ ਜਾਓ, ਦੋ ਦੋ ਮਿੰਟ ਗੱਲਬਾਤ ਕਰਨੀ ਆ। ਹਾਂ ਦਾ ਨਹੀਂ ਤੇਰੀ।
ਬਾਈ ਦੂਜਾ ਇੰਟਰਵਿਊ ਵਾਲਾ ਉਹ ਦੇਣਾ ਵਾ।
ਉਧਰ ਉਧਰ ਉਧਰ
ਹਾਂਜੀ
ਦੂਜਾ ਬਾਈ ਹੈ ਨਾ ਜਿਹੜਾ, ਉਹ ਦਊਗਾ ਇੰਟਰਵਿਊ।
ਹਾਂਜੀ, ਓਕੇ,
ਇੱਧਰ ਆ ਜਾਓ।
ਜਿਹੜਾ ਮੇਨ ਹੈ।
ਆਹ ਲਾਈਟਾਂ ਦਾ।
Wow, very nice. ਸੋ ਦੋਸਤੋ, ਕਿਤਾਬਾਂ ਹਨਾ, ਕਿਤਾਬਾਂ ਲੋੜ ਤਾਂ ਨਹੀਂ ਪੜ ਰਹੀ, ਨਹੀਂ ਪੜ ਰਹੀ। ਸੋ ਦੋਸਤੋ, ਸਾਇੰਸ ਦੀ ਪੜ੍ਹਾਈ, self study in science, science ਦੀ ਪੜ੍ਹਾਈ ਹੋ ਰਹੀ ਹੈ ਆਪਣੀ, ਪ੍ਰਦੀਪ ਜਲਿੰਦਰ ਤੋਂ ਨੇ ਹਨਾ। ਸੋ ਉਹਨਾਂ ਨੇ ਲਿਖੀ ਆ ਕਿਤਾਬ, ਤੁਸੀਂ ਦੇਖ ਸਕਦੇ ਹੋ। ਇੱਥੇ ਬੈਠ ਕੇ ਆਪਾਂ ਕਿਤਾਬਾਂ ਰੀਡ ਕਰ ਦਿਆਂਗੇ, ਵਧੀਆ ਲੱਗਦਾ ਹਨਾ, ਸੋਹਣਾ ਲੱਗਦਾ ਸਿਸਟਮ ਜਦੋਂ ਹਨਾ ਕਿਤਾਬਾਂ ਕਤੂਬਾਂ ਪੜ੍ਹਨੇ ਹੁੰਦੀਆਂ ਨੇ। ਬਾਕੀ ਕੁਦਰਤ ਦੀ ਦੇਣ ਆ ਹਨਾ। ਕਹਿੰਦਾ ਕਿੱਕਰਾਂ ਨਾ ਰਹੀਆਂ ਹੁਣ ਰਹਿਣੀਆਂ ਕੀ ਟਾਹਲੀਆਂ, ਉੱਜੜ ਗਏ ਬਾਗ ਸਭ ਵਿਛੜ ਗਏ ਮਾਲੀਆਂ। ਇਹ ਬੜਾ ਦਸਤੂਰ ਏ ਵੱਲਾ, ਪਹਿਲਾਂ ਤਾਂ ਸਾਡੇ ਯਾਰ ਹੁੰਦੇ ਸੀ, ਅੱਜ ਰਹਿ ਗਿਆ ਮੈਂ ਬਿਲਕੁਲ ਇਕੱਲਾ, ਅੱਜ ਰਹਿ ਗਿਆ ਮੈਂ ਬਿਲਕੁਲ ਇਕੱਲਾ। ਸੋ ਦੋਸਤੋ, ਇਕੱਲੇ ਰਹਿ ਕੇ ਦੇਖੋ, ਜ਼ਿੰਦਗੀ ਦਾ ਤੁਹਾਨੂੰ ਵਿਚਰਨ ਦਾ ਪਤਾ ਲੱਗੂ, ਜ਼ਰੂਰੀ ਨਹੀਂ ਹੈਗਾ ਹਨਾ ਆਪਾਂ ਕਿਤਾਬਾਂ ਨਾਲ ਯਾਰੀ ਮਿੱਤਰਤਾ ਦੋਸਤੀ ਪਾਓ ਤਾਂ ਹੀ ਵਧੀਆ, ਕਿਤਾਬਾਂ ਪੜ੍ਹਨੀਆਂ ਲਿਖਣੀਆਂ ਜ਼ਰੂਰੀ ਨੇ। ਹੁਣ ਬਾਕੀ ਤੁਹਾਨੂੰ ਅੱਗੇ ਦਿਖਾਣੇ ਆਪਾਂ ਲੋਕੇਸ਼ਨ। ਆਹ ਦੇਖੋ ਜੀ, ਇੱਧਰ ਵੀ ਪ੍ਰੀ ਵੈਡਿੰਗ ਵਾਲਾ ਸਿਸਟਮ ਆ ਸਾਰਾ। ਮਿੱਤਰ ਦੇਖੋ ਇੰਜੋਇਮੈਂਟ ਕਰ ਰਹੇ ਨੇ, ਬਾਈ ਫੋਨ ਚਲਾ ਰਿਹਾਗਾ, ਕੋਈ ਕੁਝ ਕਰ ਰਿਹਾ, ਕੋਈ ਫੋਟੋ ਸ਼ੂਟ ਕਰ ਰਿਹਾਗਾ। ਆਹ ਦੇਖੋ ਜੀ ਛਤਰੀਆਂ ਜੀਆਂ ਹਨਾ, ਪਹਿਲਾਂ ਹੋਇਆ ਕਰਦਾ ਸੀ ਸਿਸਟਮ। ਸੋ ਸ਼ਹਿਰਾਂ ਦੇ ਵਿੱਚ ਡੈਕੋਰੇਟ, ਉਹ ਕਿੱਧਰ ਗਿਆ ਬੰਦਾ, ਉਹ ਫਿਰਦਾ। ਸੋ ਸ਼ਹਿਰਾਂ ਦੇ ਵਿੱਚ ਡੈਕੋਰੇਟ ਵਾਲਾ ਕੰਮ ਆਪਣਾ ਹਨਾ ਹੋ ਗਿਆ, ਤੇ ਪਿੰਡਾਂ ਦੇ ਵਿੱਚ ਕੱਲਾ ਬਸ ਹਰਾ ਜਿਹਾ ਟੈਂਟ ਹੁੰਦਾ ਸੀ, ਐਦਾਂ ਜਿੱਦਾਂ ਕੀ ਕਹਿ ਸਕਦੇ ਆਪਾਂ ਐਦਾਂ ਹੋਇਆ ਕਰਦਾ ਸੀ। ਚਲੋ ਵਧੀਆ ਹਨਾ, ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਚੇਂਜ ਹੋ ਰਿਹਾ, ਹੋਣਾ ਵੀ ਚਾਹੀਦਾ। ਬਾਕੀ ਉਹ ਬਾਈ ਜੀ ਦਾ ਫੋਨ ਆ ਰਿਹਾ, ਅਮਰੀਕਾ ਤੋਂ ਫੋਨ ਆ ਰਿਹਾ, ਉਹ ਆਪਣੇ ਬ੍ਰਦਰ ਨਾਲ ਗੱਲ ਕਰ ਰਹੇ ਨੇ, ਇੰਗਲਿਸ਼ ਦੇ ਵਿੱਚ ਗੱਲ ਕਰ ਰਹੇ ਨੇ।
ਉਹ ਬਾਈ ਯਾਰ ਵਧੀਆ ਬੁੱਕ ਮੰਗਾ ਯਾਰ, ਇਹ ਤਾਂ ਪੁਰਾਣੀ ਹੋ ਗਈ, ਕੋਈ ਵਧੀਆ ਵਲੈਤੀ ਮੰਗਾ ਯਾਰ।
ਬਾਕੀ ਇਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਹਾਂਜੀ, ਇਹ ਕੀ ਕੀ ਫੋਨ ਆ ਰਿਹਾ ਸੀ ਤੁਹਾਡਾ?
ਭਾਜੀ, ਫੋਨ ਲਾਇਆ ਸੀ ਮੈਂ ਬੰਦੇ ਨੂੰ, ਮੈਂ ਕਿਹਾ ਯਾਰ ਸਟਾਕ ਮੰਗਾਇਆ ਯਾਰ ਬੋਤਲਾਂ ਦਾ, ਤੇ ਬੰਦਾ ਕਹਿੰਦਾ ਕੋਈ ਗੱਲ ਨਹੀਂ, ਸ਼ਾਮ ਤੱਕ ਕਰਦੇ ਆ।
ਓਕੇ,
ਅਸੀਂ ਕਿਹਾ ਬੰਦੇ ਆਏ ਨੇ ਆਪਣੇ, ਵਧੀਆ ਹੈ ਨਾ, ਯਾਰ ਬੈਲੀ ਨੇ।
ਬਿਲਕੁਲ ਬਿਲਕੁਲ, ਹੱਕ ਬਣਦਾ, ਕਿਉਂਕਿ ਯਾਰ ਇਨਸਾਨ ਹੀ ਇਨਸਾਨੀਅਤ ਦੀ ਕਦਰ ਕਰੇ ਤਾਂ ਸਭ ਤੋਂ ਵੱਡੀ ਗੱਲ ਹੈ ਇਹ।
ਬਟ ਆਪਾਂ ਤਾਂ ਪੀਂਦੇ ਨਹੀਂ, ਆਪਾਂ ਤਾਂ ਫ੍ਰੀ ਬੰਦੇ ਆ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ ਹਾਂਜੀ, ਸਭ ਵਧੀਆ, ਓਕੇ ਆ।
ਹੋਰ ਵਧੀਆ ਭਾਜੀ ਸਾਹਿਬ?
ਹਾਂ, ਸਭ ਓਕੇ ਆ ਜੀ।
ਚਲੋ ਬਹੁਤ ਵਧੀਆ ਜੀ, ਆਪਾਂ ਕਰਦੇ ਇੰਜੋਇਮੈਂਟ ਹੈ ਨਾ।
ਚਲੋ ਜੀ, ਹੁਣ ਆਪਾਂ ਹਾਂਜੀ ਹਾਂਜੀ ਆਓ ਜੀ। ਚਲੋ ਦੋਸਤੋ, ਹੁਣ ਆਪਾਂ ਅੱਗੇ ਪਿੱਛੇ ਘੁੰਮ ਕੇ ਸਾਰਾ ਦੇਖਾਂਗੇ, ਇਹਦਾ ਵਿਊ ਦੇਖਾਂਗੇ, ਮਾਹੌਲ ਕੀ ਬਣਿਆ ਹੋਇਆ। ਮਾਹੌਲ ਤਾਂ ਜਿਵੇਂ ਕਹਿ ਸਕਦਾ ਇੱਕ ਨੰਬਰ ਚ ਆ ਕੰਮ ਹਨਾ ਬਾਬਾ ਜੀ, ਅੱਠ ਅੱਠ ਕੰਮ ਹੋ ਰਿਹਾਗਾ। ਵਾਹ ਜੀ ਵਾਹ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਜ਼ੋਨ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਦਕੇ ਅੱਜ ਅਸੀਂ ਇੱਥੇ ਪੁੱਜੇ ਆਂਗੇ, ਕਿਉਂਕਿ ਇਹ ਆਪਣੀ ਜਿਹੜੀ ਜ਼ਿੰਮੇਵਾਰੀ ਆ ਬਹੁਤ ਹੀ ਤਹਿ ਦਿਲੋਂ ਨਾਲ ਤਹਿ ਦਿਲ ਤੋਂ ਨਿਭਾ ਰਹੇ ਨੇ। ਇਹਨਾਂ ਦਾ ਤਹਿ ਦਿਲੋਂ ਹੀ ਧੰਨਵਾਦ ਕਰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ। ਨਿੱਘਾ ਨਹੀਂ, ਗਰਮੀ ਬਹੁਤ ਆ, ਕੋਸਾ ਨਹੀਂ, ਠੰਡਾ ਜਿਹਾ ਸਵਾਗਤ ਕਰਦੇ ਹਾਂ, ਕਿਉਂਕਿ ਗਰਮੀ ਦੇ ਹਿਸਾਬ ਨਾਲ ਆਪਾਂ ਨਿੱਘਾ ਸਵਾਗਤ ਨਹੀਂ ਕਰ ਸਕਦੇ। ਚਲੋ ਜੀ, ਹੁਣ ਆਪਾਂ ਇੱਧਰ ਲੰਘਦੇ ਆਂਗੇ। ਇੱਕ ਉਹ ਮੁੰਡਾ ਬੈਠਿਆ ਬਾਬਾ ਜੀ, ਲਾਲ ਜੇ ਕੱਛੇ ਵਾਲਾ ਬੰਦਾ ਬੈਠਿਆ। ਮਿੱਤਰੋ, ਇੱਕ ਉਹ ਬੰਦਾ ਬੈਠਾ ਲਾਲ ਜੇ ਕੱਛੇ ਵਾਲਾ ਬੰਦਾ, ਬਹੁਤ ਵਧੀਆ ਉਹ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਨੂੰ। ਹਾਂਜੀ, ਬਾਈ ਬੜਾ ਖੁਸ਼ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਕੀ ਹਾਲ ਆ? ਹੋਰ ਖੈਰ ਸੁੱਖਾ, ਘਰ ਪਰਿਵਾਰ ਸਭ ਵਧੀਆ, ਕੁਸ਼ਲ ਮੰਗਲ?
ਹਾਂ, ਹਾਂ, ਵਧੀਆ, ਕਿਰਪਾ ਵੀਰੇ, ਐ ਕਿਰਪਾ।
ਹਾਂ, ਕਿਵੇਂ ਬੈਠੇ ਹੋ, ਕੀ ਕਰਦੇ ਹੋ, ਕਾਹ ਤੋਂ ਹੱਸ ਰਹੇ ਹੋ?
ਓਏ ਵੀਰੇ, ਉਰੇ ਆਪਾਂ ਸਫਾਈ ਤੇ ਰੱਖਿਆ ਪਿਆ ਇਹਨਾਂ ਨੂੰ, ਸਫਾਈ ਬਲਤਾ ਨੇ।
ਅੱਛਾ ਅੱਛਾ ਅੱਛਾ, ਬਹੁਤ ਵਧੀਆ, ਚੰਗੀ ਗੱਲ ਆ। ਕੰਮ ਤਾਂ ਬੰਦੇ ਦਾ ਕਰਮ ਆ ਹਨਾ, ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਦਿਨ? ਵਧੀਆ ਜ਼ਿੰਦਗੀ ਵਧੀਆ?
ਹਾਂ, ਵਧੀਆ ਜੀ, ਬਾਗੋ ਬਾਗ, ਕਿਰਪਾ ਵੀਰੇ, ਸਭ ਬ- ਬੜੇ ਭਾਈਆਂ ਦੀ ਕਿਰਪਾ।
ਅੱਛਾ, ਵਾਹ ਜੀ ਵਾਹ, ਕਿਰਪਾ ਉਸ ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ, ਭਾਈਆਂ ਦਾ ਸਾਥ ਆ।
ਤੇ ਉਹ ਤੁਹਾਡਾ ਵੀ ਆ, ਤੁਹਾਡਾ ਵੀ ਮਾੜਾ ਜਿਹਾ, ਤੁਹਾਡਾ ਵੀ ਭਲਾ।
ਹਾਂ ਠੀਕ ਹੈ ਜੀ, thank you so very much. ਚਲੋ ਦੋਸਤੋ, ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਦਿਖਾਣੇ ਆ ਤੁਹਾਨੂੰ। ਆਹ ਦੇਖੋ, ਆਹ ਮੁੰਡੇ ਨਹਾ ਰਹੇ ਨੇਗੇ। ਮੁੰਡੇ, ਕਿੱਧਰ ਦੀ ਰਸਤਾ ਓਏ? ਬਾਡੀ ਬੁੱਡੀ ਨਹੀਂ ਦਿਖਿਆ ਨੀ, ਡਰ ਕੇ ਭੱਜਾਂਗੇ ਅਸੀਂ। ਲਓ ਜੀ ਮਿੱਤਰੋ, ਆਹ ਦੇਖੋ ਜੀ, ਇਹ ਆ ਸਵੀਮਿੰਗ ਪੂਲ। ਹਾਂ, ਪਿੰਡਾਂ ਦੇ ਵਿੱਚ ਇਹਨੂੰ ਟੋਬਾ ਵੀ ਕਹਿ ਦਿੰਦੇ ਨੇ, ਪਰ ਟੋਬਾ ਨਹੀਂ ਹੈਗਾ, ਇਹ ਸਵੀਮਿੰਗ ਪੂਲ ਆ। ਆਹ ਦੇਖੋ, ਨਹਾ ਰਹੇ ਨੇ ਮੁੰਡੇ ਸਾਰੇ, ਇੰਜੋਏ ਕਰ ਰਹੇ ਨੇ। ਕਿਵੇਂ ਲੱਗ ਰਿਹਾ ਮਿੱਤਰੋ, ਮਜ਼ਾ ਆ ਰਿਹਾ? ਵਧੀਆ ਲੱਗ ਰਿਹਾ
ਦਿਖਾਓ ਯਾਰ ਬਾਈ ਨੇ ਵਧੀਆ ਬਣਾਇਆ ਹੋਇਆ ਹੈ।
ਹੈ ਜੀ?
ਮੇਨ ਬੰਦਾ ਆ ਗਿਆ, ਮੇਨ ਬੰਦਾ ਆ ਗਿਆ,
ਕਰਦੇ ਉਹਦੇ ਨਾਲ ਵੀ ਗੱਲਬਾਤ। ਚਲੋ ਮਿੱਤਰੋ, ਦੇਖੋ ਇਹ ਬਾਈ ਕਰ ਰਹੇ ਨੇ ਇੰਜੋਇਮੈਂਟ, ਇਹਨਾਂ ਨੂੰ ਕਰਨ ਦੋ ਇੰਜੋਇਮੈਂਟ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ, ਬਾਈ ਨਾਲ ਗੱਲ ਕਰਦੇ ਹਾਂ। ਚਲੋ ਜੀ।
ਆ ਮੇਨ ਆ।
ਇਹ ਆਪਣੇ ਉਸਤਾਦ ਜੀ ਹੈ ਜੀ ਬੜੇ।
ਹੋਰ ਜੀ ਬਾਈ ਜੀ, ਕੀ ਹਾਲ ਆ?
ਇਹਨਾਂ ਦੀ ਵੀ ਮੂਵੀ ਬਣਾਓ,
ਵਧੀਆ ਵੀਰੇ,
ਵਧੀਆ।
ਇਹਨਾਂ ਦੀ ਵੀ।
ਸੋ ਦੋਸਤੋ, ਜਿੱਥੇ ਆਪਾਂ ਸਵਿਮਿੰਗ ਪੂਲ ਤੇ ਆਏ ਆ, ਸੋ ਮੈਨੂੰ ਕਹਿਣਾ ਨਹੀਂ ਆਂਦਾ, ਬਾਕੀ ਤੁਸੀਂ ਕਰੈਕਟ ਦੱਸ ਦਿਓ ਹਨਾ ਕੀ ਹੁੰਦਾ।
ਇੱਧਰ ਦੇ ਇਹ ਉਰੇ ਦੇ ਮਾਲਕ ਨੇ।
ਸਵਿਮਿੰਗ ਪੂਲ ਦੇ ਵਿੱਚ ਆਪਾਂ ਆਏ ਆ, ਸੋ ਬਾਈ ਜੀ ਇੱਥੇ ਦਾ ਦੇਖ ਰੇਖ ਕਰ ਰਹੇ ਨੇ, ਮੇਨ ਕਹਿ ਸਕਦੇ ਆਂਗੇ। ਇਹਨਾਂ ਨਾਲ ਬਾਈ ਨਾਲ ਗੱਲ ਕਰਦੇ ਆਂ। ਬਾਈ ਜੀ, ਸਤਿ ਸ੍ਰੀ ਅਕਾਲ ਇੱਕ ਵਾਰੀ ਫੇਰ। ਬਾਈ ਜੀ, ਆਪਣਾ ਨਾਮ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਚਰਨਜੀਤ ਹੈ ਵੀਰੇ।
ਅੱਛਾ ਵੀਰੇ, ਤੁਸੀਂ ਇੱਥੇ ਦਾ ਸਾਰਾ ਸਿਸਟਮ ਅਰੇਂਜ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕੀ ਸਿਸਟਮ ਆ ਇਹਦੇ ਬਾਰੇ ਮਾੜਾ ਜਿਹਾ ਡਿਟੇਲ ਦੇ ਵਿੱਚ ਦੱਸੋ ਇੱਥੇ ਤੁਹਾਡਾ।
ਆਪਣੀ ਵੀਰੇ ਪ੍ਰੀ ਵੈਡਿੰਗ ਲੋਕੇਸ਼ਨ ਬਣਾਈ ਹੋਈ ਹੈ ਇਹ, ਪ੍ਰੀ ਵੈਡਿੰਗਾਂ ਵਾਸਤੇ, ਗਾਣੇ ਗੂਣਿਆਂ ਵਾਸਤੇ ਹਨਾ।
ਓਕੇ, ਅੱਛਾ ਅੱਛਾ,
ਨਾਲ ਪਹਿਲਾਂ ਪੂਲ ਬਣਾਇਆ ਸੀਗਾ ਅਸੀਂ ਪ੍ਰੋਫੈਸ਼ਨਲੀ ਸ਼ੂਟ ਵਾਸਤੇ।
ਹੂੰ ਹੂੰ ਠੀਕ ਆ ਵੀਰੇ,
ਉਹ ਫਿਰ ਹੁਣ ਪ੍ਰੋਫੈਸ਼ਨਲੀ ਹੁੰਦੇ ਹੁੰਦੇ ਬੱਚੇ ਆਉਣ ਲੱਗ ਗਏ, ਨਹਾਉਣ ਲੱਗ ਗਏ।
ਠੀਕ ਆ।
ਹੁਣ ਸਾਡਾ ਪ੍ਰੋਫੈਸ਼ਨਲੀ ਇਹਦਾ ਬੱਚਿਆਂ ਦਾ ਨਵਾਉਣ ਨਵਾਉਣ ਦਾ ਵੀ ਹੈਗਾ।
ਮੈਂ ਇੱਕ ਦਿਓ ਇੱਕ। ਅੱਛਾ ਜੀ, ਓਕੇ।
ਹਾਂ, ਹੁਣ ਬ ਇਹ ਜਿਹੜਾ ਹੁੰਦਾ ਇਹ ਅਲੱਗ ਤੋਂ ਹੁੰਦਾ, ਸ਼ੂਟ ਦਾ ਅਲੱਗ ਤੋਂ ਹੁੰਦਾ।
ਹੂੰ ਜੇਕਰ ਆਪਾਂ ਪ੍ਰੀ ਵੈਡਿੰਗ ਦੀ ਗੱਲ ਕਰੀਏ, ਉਹਦਾ ਤੁਹਾਡਾ ਕੀ ਚਾਰਜਰ ਆ? ਕਿਉਂਕਿ ਆਪਣੇ ਆਡੀਅੰਸ ਬਹੁਤਾ ਲੋਕ ਦੇਖਦੇ ਨੇ।
ਅਲੱਗ-ਅਲੱਗ ਹੈ ਵੀਰੇ ਉਹ ਉਹ ਅਲੱਗ-ਅਲੱਗ ਹੈ, ਉਹਦਾ ਅਲੱਗ-ਅਲੱਗ ਹੈ।
ਹਾਂ, ਉਹਦਾ ਕੀ ਪ੍ਰੋਸੈਸ ਆ, ਮਾੜਾ ਜਿਹਾ ਸਮਝਾ ਦਿਓ ਹਨਾ। ਹੂੰ ਓਕੇ,
ਵਿਦ ਫੂਡ ਕਰਨਾ ਉਹ ਅਲੱਗ ਹੈ ਰੇਟ, ਜੇ ਤੁਸੀਂ ਨੇ ਵਿਦਆਊਟ ਫੂਡ ਕਰਨਾ ਉਹ ਅਲੱਗ ਹੈ।
ਉਹ ਅਲੱਗ ਆ।
ਉਹਦਾ ਅਲੱਗ-ਅਲੱਗ ਸਿਸਟਮ ਹੈ।
ਹੂੰ ਹੂੰ
ਜਿਹੜੇ ਬੱਚੇ ਜਿਵੇਂ ਆਉਂਦੇ ਨੇ, ਸੌ ਰੁਪਏ ਘੰਟਾ, ਪੰਜਾਹ ਰੁਪਏ ਘੰਟਾ।
ਓਕੇ, ਨਹਾਉਣ ਦਾ ਜਿਹੜਾ ਹਨਾ ਪੂਲ ਦੇ ਵਿੱਚ।
ਇਹ ਹਾਂ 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 ਖਾਣ ਪੀਣ ਦਾ ਸਾਰਾ ਇੱਥੇ ਪ੍ਰਬੰਧ ਹੈਗਾ।
ਠੀਕ ਆ ਵੀਰੇ, ਓਕੇ।
ਹਾਂ, ਕੋਈ ਦਿੱਕਤ ਨਹੀਂ।
ਹਾਂਜੀ ਭਾਈ।
ਅੱਛਾ ਅੱਛਾ, ਠੀਕ ਆ।
ਹੂੰ
ਬਾਕੀ ਗਾਣੇ ਗੂਣੇ ਦਾ ਸ਼ੂਟ ਵਾਸਤੇ ਜੇਕਰ ਮੰਨ ਲਓ ਨਾਰਮਲੀ YouTube ਤੇ ਹਨਾ।
ਗਾਣੇ ਦਾ ਅਲੱਗ-ਅਲੱਗ ਸਿਸਟਮ ਹੁੰਦਾ, ਕੋਈ ਬਜਟ ਹੁੰਦਾ ਜਿਵੇਂ ਅਲੱਗ ਬਜਟ ਦਾ ਹਨਾ।
ਹਾਂਜੀ ਹਾਂਜੀ,
ਬੰਦੇ ਦਾ ਦੇਖ ਕੇ ਫਿਰ ਗੱਲਬਾਤ ਕਰੀ ਜਾਂਦੀ ਹੈ ਵੀ ਕਿਹੋ ਜਿਹਾ ਗਾਣਾ ਹੈ ਹਨਾ।
ਓਕੇ ਓਕੇ।
ਹੁਣ ਜਿਵੇਂ ਰਾਮਪਾਲ ਯਾਦਵ ਕਰਕੇ ਗਿਆ ਪਿੱਛੇ ਇੱਥੇ ਸ਼ੂਟ ਆਪਣੇ ਕੋਲ।
ਬਾਕੀ ਅੱਛਾ ਜੀ, ਅੱਛਾ, ਰਾਮਪਾਲ ਯਾਦਵ ਕਰਕੇ ਗਿਆ, ਠੀਕ ਆ।
ਹਾਂ ਹਾਂ ਹਾਂ, ਉਹ ਕਰਕੇ ਗਏ ਨੇ, ਬੰਬੇ ਤੋਂ ਆਈ ਸੀ ਉਹਨਾਂ ਦੀ ਸਾਰੀ ਟੀਮ।
ਹੂੰ ਹਾਂ, ਬਾਲੀਵੁੱਡ ਐਕਟਰ ਆ, ਮੈਨੂੰ ਪਤਾ, ਕਮੇਡੀਅਨ ਨੇ।
ਹੂੰ
ਅੱਛਾ ਅੱਛਾ, ਠੀਕ ਆ। ਬਾਕੀ ਵੀਰੇ, ਇੱਕ ਵਾਰੀ ਲੋਕੇਸ਼ਨ ਦੱਸ ਦਿਓ, ਇਹ ਕਿਸ ਜਗ੍ਹਾ ਤੇ ਲੋਕੇਸ਼ਨ ਆਪਣੇ ਉਧਰ ਥੋੜਾ ਜਿਹਾ।
ਇਹ ਹਾਈਲੈਂਡ ਸਪਰਿੰਗ ਹੈ ਵੀਰੇ।
ਅੱਛਾ ਜੀ,
ਇਹ ਬਣੀ ਹੋਈ ਹੈ ਭਾਦਸੋਂ ਰੋਡ ਤੇ ਜੀ, ਬਖਸ਼ੀਵਾਲ ਪਿੰਡ, ਹਾਈਲੈਂਡ ਸਪਰਿੰਗ।
ਹਾਈਲੈਂਡ ਸਪਰਿੰਗ ਲੋਕੇਸ਼ਨ ਦਾ ਨਾਮ ਆ।
ਹਾਂਜੀ ਹਾਂਜੀ, ਪਿੰਡ ਬਖਸ਼ੀਵਾਲ।
ਓਕੇ ਓਕੇ, ਠੀਕ ਆ ਜੀ।
ਹਾਂਜੀ, ਜਦੋਂ ਮਰਜ਼ੀ ਆਓ ਇੱਥੇ, ਆਪਣਾ ਪੇਜ ਬਣਿਆ ਹਾਈਲੈਂਡ ਸਪਰਿੰਗ ਦੇ ਨਾਂ ਤੇ, ਉਹਨੂੰ ਫੋਲੋ ਕਰੋ।
ਅੱਛਾ, ਇੰਸਟਾਗ੍ਰਾਮ ਤੇ ਵੀ?
ਹਾਂ, ਇੰਸਟਾਗ੍ਰਾਮ ਤੇ ਵੀ ਹੈ, ਫੇਸਬੁੱਕ ਤੇ ਵੀ ਹੈ ਅਤੇ ਬਾਕੀ ਉਹ 'ਤੇ ਆਪਣਾ YouTube ਤੇ ਵੀ ਹੈ।
ਠੀਕ ਆ ਜੀ। ਹੂੰ ਓਕੇ, ਠੀਕ ਆ ਵੀਰੇ, thank you so very much, ਧੰਨਵਾਦ ਵੀਰੇ ਤੁਹਾਡਾ।
ਹਾਂਜੀ, ਠੀਕ ਹੈ ਵੀਰੇ, ਧੰਨਵਾਦ ਵੀਰੇ, thank you.
ਠੀਕ ਆ ਜੀ, ਆਹ ਮਿੰਟ ਕਰ ਲਈ ਹਨਾ। ਸੋ ਦੋਸਤੋ, ਇਹ ਸਨ ਬਾਈ ਆਪਣੇ ਹਾਈਲੈਂਡ ਸਪਰਿੰਗ ਜਿਹੜੀ ਲੋਕੇਸ਼ਨ ਆ, ਉਹਦੇ ਬਾਈ ਦੇਖ ਰੇਖ ਕਰ ਰਹੇ ਸੀ ਹਨਾ, ਯਾਨੀ ਕਿ ਰਖਤਾ ਧਰਤਾ ਕਹਿ ਸਕਦੇ ਆਪਾਂ, ਉਹ ਚੀਜ਼ ਸੀ। ਚਲੋ ਹੁਣ ਮਿੱਤਰੋ ਆਪਾਂ ਅੱਗੇ ਚੱਲਦੇ ਹਾਂ, ਅੱਗੇ ਵੀ ਦੇਖਦੇ ਹਾਂ ਆਪਾਂ। ਸਿਸਟਮ ਬਹੁਤ ਵਧੀਆ ਬਣਾਇਆ ਹੋਇਆ ਹਨਾ ਯਾਰ। ਪਤਾ ਕੀ ਹੁੰਦਾ, ਕਈ ਲੋਕ ਬਾਹਰ ਜਾਂਦੇ ਨੇ, ਪੈਸਾ ਉਹ ਕਰਦੇ ਨੇਗੇ, ਮੰਨ ਲਾ ਇਹੋ ਜਿਹੀਆਂ ਲੋਕੇਸ਼ਨਾਂ ਖੋਲਣੀਆਂ ਚਾਹੀਦੀਆਂ ਨੇ। ਅੱਜ ਕੱਲ ਬਹੁਤ ਕੁਝ ਚੱਲ ਰਿਹਾ ਹੈਗਾ ਮਿੱਤਰੋ। ਇਹ ਸਾਰੇ ਕੀ ਸਾਇਲੈਂਟ ਜੇ ਕਾਹਤੋਂ ਹੋ ਗਏ? ਮੂਡ ਆਫ ਆ ਕੁਛ? ਠੰਡਾ ਠੰਡਾ ਪੀਣਾ।
ਚਿੜੀਆਂ ਬੈਠੀਆਂ ਨੇ, ਆਲਣੇ ਨੈਚੁਰਲੀ ਪਏ ਹੋਏ ਨੇ ਚਿੜੀਆਂ ਦੇ। ਉਹ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ, ਉਹ ਬਨਾਵਟੀ ਆਲਣੇ ਬਣਾਏ ਹੋਏ ਸੀਗੇ ਆ ਦਰਖਤ ਦੇ ਉੱਪਰ। ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਆਂਗੇ। ਆਹ ਮੁੰਡਾ ਜਾ ਰਿਹਾ ਸਾਈਕਲ ਤੇ, ਇਹਨੂੰ ਜਾਣ ਦੇ। ਹਾਂਜੀ, ਦੇਖੋ ਮਿੱਤਰੋ, ਕਿੰਨੀ ਸੋਹਣੀ ਲੋਕੇਸ਼ਨ ਆ ਹਨਾ, ਦੀਵਾਰ ਜੀ ਬਣੀ ਹੋਈ ਆ। ਇੱਥੇ ਫੋਟੋਆਂ ਫੋਟਾਂ ਖਿਚਾਉਣ ਵਾਸਤੇ ਆਂਦੇ ਆ ਲੋਕੀ। ਸੋ ਘੈਂਟ ਕੰਮ ਆ ਹਨਾ, ਵਧੀਆ ਹੋ ਰਿਹਾ ਸਿਸਟਮ। ਇੱਧਰ ਦੀ ਤਾਂ ਰਸਤਾ ਹੈ ਨਹੀਂ, ਚਲੋ ਆਪਾਂ ਉੱਧਰ ਦੀ ਚੱਲਦੇ ਆ ਮਿੱਤਰੋ। ਦਿਖਿਆ ਨੇ ਆਪਾਂ ਪਾਣੀ 'ਚ ਵੜ ਗਏ, ਪਰ ਰਸਤਾ ਤਾਂ ਇੱਧਰ ਜਾਣੀ ਪੈਣਾ, ਕਿਉਂਕਿ ਮੁਸੀਬਤਾਂ ਨਾਲ ਚੱਲ ਕੇ ਮੁਸੀਬਤਾਂ ਨੂੰ ਬੰਦਾ ਬੰਦਾ ਬਣਦਾ। ਹੁਣ ਮੇਰੇ ਭਾਈ ਸਾਹਿਬ ਕੈਮਰਾਮੈਨ ਸਾਹਿਬ ਵੀ ਮੇਰੇ ਨਾਲ ਆਣਗੇ। ਆਹ ਦੇਖੋ ਜੀ। ਸੋ ਦੋਸਤੋ, ਜਿਹੜੀ ਮੈਂ ਇਸ ਲੋਕੇਸ਼ਨ ਦੇ ਉੱਪਰ ਖੜਿਆ, ਇਹ ਤੁਹਾਨੂੰ ਲੱਗ ਰਿਹਾ ਹੋਊਗਾ ਵੀ ਇਹ ਇੱਕ ਵਾਲ ਆ ਹਨਾ, ਦੀਵਾਰ ਆ, ਕੰਧ ਆ। ਇਹ ਕੰਧ ਨਹੀਂ ਹੈਗੀ, ਇਹ ਜਸਟ ਪਲਾਈ ਦਾ ਬਣਾਇਆ ਹੋਇਆ ਸਿਸਟਮ ਆ। ਕਿਉਂ ਜੀ? ਪਲਾਈ ਦਾ ਬਣਾਇਆ ਸਿਸਟਮ ਆ। ਬਾਕੀ ਡੈਕੋਰੇਟ ਕੀਤਾ ਹੋਇਆ ਕੰਮ ਸਾਰਾ, ਕਲਰ ਕੀਤਾ ਹੋਇਆਗਾ। ਆਹ ਦੇਖੋ ਜੀ ਕਲੌਕ, ਓਲਡ ਟਾਈਮ ਦਾ ਕਲੌਕ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਦੇਖੋ ਕਿੰਨਾ ਸੋਹਣਾ ਰੰਗ ਹੋ ਰਿਹਾਗਾ। ਬਾਬਾ ਜੀ, ਜਿੱਦਾਂ ਕਹਿ ਸਕਦੇ ਆ ਵੀ ਰੰਗ ਹੋ ਰਿਹਾ ਸੋਹਣਾ, ਵਧੀਆ ਰੰਗ ਬੰਨਿਆ ਪਿਆਗਾ। ਬਾਕੀ ਮੈਂ ਇੱਕ ਵਾਰੀ ਇੱਧਰ ਦੇਖ ਲਾਂ। ਵਾਹ ਜੀ ਵਾਹ, ਬਿਲਕੁਲ ਪਲੇਨ ਕੰਧ ਆ ਮਿੱਤਰੋ, ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ ਮਿੱਤਰੋ, ਸਭ ਤੋਂ ਵੱਡਾ ਰਾਜ ਖੁੱਲਣ ਜਾ ਰਿਹਾ। ਇੱਧਰ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ ਵੀ ਜਿਹੜੀ ਇਹ ਕੰਧ ਆ, ਇਹ ਕੰਧ ਆ ਤਾਂ ਕੰਧ ਦੇਖ ਲਓ ਕਿੱਦਾਂ ਦੀ ਆ ਇਹ। ਆਹ ਦੇਖ ਲਓ ਜੀ। ਸੋ ਕੰਮ ਸਾਰਾ ਡੈਕੋਰੇਟ ਦਾ ਕੰਮ ਆ। ਜਿਵੇਂ ਕਹਿੰਦੇ ਨੇ, ਜੋ ਦਿਖਤਾ ਹੈ ਉਹ ਵਿਕਤਾ ਹੈ ਹਨਾ। ਜਿਹੜਾ ਦਿਖ ਰਿਹਾ ਬਾਕੀ ਇਹੀ ਦਿਖਣਾ ਚਾਹੀਦਾ, ਹੋਰ ਤਾਂ ਕੁਛ ਨਹੀਂ ਹੈਗਾ ਸਿਸਟਮ। ਚਲੋ ਇੱਧਰ ਦਿਖਿਆ ਨਾ ਮਿੱਤਰੋ ਤੁਹਾਨੂੰ ਆਪਾਂ ਕਿਸ਼ਤੀ। ਕਿਸ਼ਤੀ ਦੇ ਵਿੱਚ ਮਿੱਤਰੋ ਆਪਾਂ ਵੜਨ ਦੀ ਕੋਸ਼ਿਸ਼ ਕਰਾਂਗੇ। ਉਹ ਤੁਹਾਡੀ ਭੈਣ ਨੂੰ ਜਾਣ ਦੀ ਜੇ, ਪਰ ਫਿਰ ਵੀ ਵੜਾਂਗੇ ਜ਼ਰੂਰ। ਹੈ ਨੀ ਮਾਂ, ਸੋ ਮਿੱਤਰੋ, ਕਿਸ਼ਤੀ ਦੇ ਵਿੱਚ ਬੈਠ ਗਏ ਆਪਾਂ, ਵਧੀਆ ਲੱਗ ਰਿਹਾ। ਸੋ ਡਰਾਈਵਰ ਸਾਹਿਬ ਛੁੱਟੀ ਤੇ ਗਏ ਹੋਏ ਨੇ, ਮੈਂ ਕੱਲਾ ਦੇਖੋ ਕਿਸ਼ਤੀ 'ਚ ਬੈਠਿਆ, ਨਜ਼ਾਰਾ ਆ ਰਿਹਾ ਬਾਬਾ ਜੀ। ਰੰਗ ਬੰਨਿਆ ਪਿਆ ਹਨਾ, ਉੱਪਰੋਂ ਕਣੀਆਂ, ਕੁਦਰਤ ਕੁਦਰਤ ਆਪਣੇ ਤੇ ਮਿਹਰਬਾਨ ਆ। ਅੱਜ ਅੱਜ ਦੇ ਬਲੌਗ ਦੇ ਵਿੱਚ ਪੂਰਾ ਨਜ਼ਾਰਾ ਆ ਰਿਹਾ ਬਾਬਿਓ। ਕਿਸ਼ਤੀ ਤੇ ਬੈਠਿਆਂ ਤੇ ਪਾਣੀ ਵੀ ਬਹੁਤ ਘੱਟ ਆ। ਤੇ ਹੁਣ ਬਾਬਾ ਜੀ ਕਿਸ਼ਤੀ ਮੇਰੀ ਸਾਈਡ ਤੇ ਗਈ ਆ ਤੇ ਮੈਨੂੰ ਘੁਮਾਉਣੀ ਪੈਣੀ ਆ ਕਿਸ਼ਤੀ, ਕੋਸ਼ਿਸ਼ ਕਰਾਂਗਾ।